ਅੱਜ ਬਾਈ ਵਰਗੇ ਆਏ ਸੀ, ਤੁਸੀਂ ਇਹਨਾਂ ਨੂੰ ਜ਼ਰੂਰ ਦੇਖਿਓ। ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ।
ਵੀ ਆ ਕੇ ਯਾਰ।
ਬਹੁਤ ਵਧੀਆ ਲੱਗ ਰਿਹਾ ਬਈ, ਸਿਰਾ ਗੱਲਬਾਤ ਆ।
ਕੌਣ ਕੌਣ ਆਇਆ ਬਈ ਤੁਸੀਂ? ਤਿੰਨੇ ਭਰਾ ਨਾਲ ਆਏ ਹੋ ਫਿਰ ਜਿਹੜੇ ਨਾਲ ਦੇ?
ਹਾਂ।
ਉਹ ਬੈਠਾ ਬਾਈ ਵਰਗੇ ਵੀ, ਉਹ ਬੈਠਾ ਵੀਰੇ।
ਹੋਰ ਵੀਰੇ, ਕਿਵੇਂ ਹੋ?
ਠੀਕ ਹੈ ਜੀ।
ਵੀਰੇ, ਆਪਾਂ ਨੇ ਸਮਾਨ ਭੇਜਣਾਗਾ ਬਾਹਰ ਫਰਨੀਚਰ ਦਾ।
ਭੇਜ ਦਾਂਗੇ ਵੀਰੇ, ਕੋਈ ਦਿੱਕਤ ਨਹੀਂ।
ਹੋਰ ਬਾਈ?
ਉਹ ਬਾਈ, ਹੋਰ ਕਿੰਨੇ ਕੁ ਮਿੰਨਤਾਂ ਕਰਾਉਂਗੇ? ਦਵਾ ਦਿਓ ਕੋਈ ਸਸਤਾ ਜਿਹਾ ਫਰਨੀਚਰ।
ਚੱਲ ਕੋਈ ਨਾ, ਮੈਂ ਕਰਦਾ ਹੱਲ ਫਿਰ। ਠੀਕ।
ਕਿਹਦਾ ਫੋਨ ਸੀ ਯਾਰ?
ਉਹ ਬਾਈ ਯਾਰ, ਜਿਹੜਾ ਮੇਰਾ ਭਾਈ ਬਾਹਰ ਆ, ਉਹਨੇ ਘਰ ਚੇਂਜ ਕਰਿਆ ਯਾਰ, ਉਹਨੇ ਫਰਨੀਚਰ ਦਾ ਸਮਾਨ ਲੈਣਾ, ਉਹਨੂੰ ਉੱਥੇ ਮਹਿੰਗਾ ਪੈ ਰਿਹਾ ਯਾਰ।
ਮਹਿੰਗਾ ਪੈ ਰਿਹਾ ਬਾਈ?
ਹਾਂ ਬਾਈ।
ਬਾਈ, ਆਪਾਂ BARNALA WOODS ਵਾਲਿਆਂ ਕੋਲ ਚੱਲਦੇ ਆਂ।
ਇਹ ਕਿੱਥੇ ਨੇ ਬਾਈ?
ਇਹ ਬਰਨਾਲੇ ਨੇ ਬਾਈ, ਆ ਚੱਲਦੇ ਆਂ ਆਪਾਂ।
ਚੱਲ ਬਾਈ।
ਇਹ ਬਾਈ ਬਾਹਰ ਆਪੇ ਭੇਜ ਦਿੰਦੇ ਨੇ ਸਾਰਾ ਸਮਾਨ ਫਰਨੀਚਰ ਦਾ।
ਅੱਛਾ ਬਾਈ।
ਹਾਂ ਹਾਂ ਬਾਈ, ਕੀ ਹਾਲ ਨੇ ਬਾਈ?
ਕੀ ਹਾਲ ਆ ਬਾਈ?
ਹੋਰ ਬਾਈ?
ਠੀਕ ਹੈ ਜੀ, ਦੱਸੋ।
ਬਾਈ, ਆਪਾਂ ਨੇ ਫਰਨੀਚਰ ਦਾ ਸਮਾਨ ਭੇਜਣਾ ਯਾਰ ਕਨੇਡਾ।
ਕਨੇਡਾ ਭੇਜ ਦਾਂਗੇ ਵੀਰੇ, ਕਨੇਡਾ ਛੱਡੋ, ਨਿਊਜ਼ੀਲੈਂਡ, ਅਮਰੀਕਾ, ਆਸਟ੍ਰੇਲੀਆ, ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਕਹੋਗੇ ਉੱਧਰ ਭੇਜ ਦਾਂਗੇ ਬਾਈ।
ਬਾਈ, ਮਹਿੰਗਾ ਤਾਂ ਨਹੀਂ ਪੈਂਦਾ ਯਾਰ?
ਬਾਈ, ਜਮਾ ਮਹਿੰਗਾ ਨਹੀਂ ਪੈਂਦਾ। ਉਧਰਲੇ ਰੇਟਾਂ ਦਾ ਇੱਧਰ ਰੇਟਾਂ ਦਾ ਇੱਕ ਵਾਰੀ ਤੁਸੀਂ ਪਤਾ ਕਰਕੇ ਦੇਖ ਲਓ, ਤੁਹਾਨੂੰ ਫਰਕ ਆਪ ਪਤਾ ਚੱਲ ਜਾਣਾ। ਆ ਵੀਹ ਫੀਟ ਦਾ ਕੰਟੇਨਰ ਚੱਲਿਆ ਬਾਈ ਆਪਣਾ ਨਿਊਜ਼ੀਲੈਂਡ ਦੇ ਵਿੱਚ, ਘਰ ਦਾ ਟੋਟਲੀ ਸਮਾਨ ਜਾ ਰਿਹਾ।
ਉਹ ਬਾਈ ਯਾਰ, ਖਰਚੀ ਬਾਹਲਾ ਪੈ ਜੂਗਾ, ਸੈਨਾ ਸੁਨਾ ਵਿੱਚ ਪੈਸੇ ਮਾਰੇ ਤਾਂ ਉਨੀ ਲੱਗ ਜਾਣੇ ਨੇ ਯਾਰ।
ਉਹ ਬਾਈ ਜੀ, ਬਹੁਤ ਘੱਟ ਪੇਪਰ ਵਰਕ ਦੇ ਵਿੱਚ, ਬਹੁਤ ਘੱਟ ਸਮੇਂ ਦੇ ਵਿੱਚ, ਤੇ ਬਾਕੀ ਬਾਈ ਜੀ ਸ਼ਿਪਮੈਂਟ ਦਾ, ਠੀਕ ਆ, ਸਾਰੇ ਖਰਚੇ ਰਲਾ ਮਿਲਾ ਕੇ ਫਰੇਟ ਦੇ ਜੇਕਰ ਤੁਸੀਂ ਫਰਕ ਪਤਾ ਕਰੋਗੇ ਨਾ ਬਾਈ ਜੀ, ਤੀਹ ਤੋਂ ਚਾਲੀ ਪਰਸੈਂਟ ਦਾ ਮੁਨਾਫਾ ਤੁਹਾਨੂੰ ਹੋ ਜਾਊਗਾ, ਜਿਹੜੇ ਮਰਜ਼ੀ ਕੰਟਰੀ ਦੇ ਵਿੱਚ ਮੰਗਾ ਲਓ।
ਅੱਛਾ ਬਾਈ।
ਬਾਕੀ ਬਾਈ ਜੀ, ਆਪਣੀ ਆਪ ਦੀ ਮੈਨੂਫੈਕਚਰਿੰਗ ਆ, ਆਪ ਖੋਲੇ ਕਰਕੇ ਅਸੀਂ ਪੈਕ ਕਰਵਾਉਣੇ ਆ, ਆਪ ਵੀ ਅਸੀਂ ਲੋਡ ਕਰਵਾਉਣੇ ਆ, ਸਾਰਾ ਕੰਮ ਆਪ ਦਾ। ਵੀਹ ਵੀਹ ਫੁੱਟ ਛੱਡੋ, ਚਾਲੀ ਚਾਲੀ ਫੀਟ ਦੇ ਕੰਟੇਨਰ ਆਪਣੇ ਮਹੀਨੇ ਦੇ ਵਿੱਚ ਇੱਕ ਤੋਂ ਦੋ ਤਾਂ ਪੱਕੇ ਜਾਂਦੇ ਨੇ। ਬਾਕੀ ਬਾਈ ਜੀ, ਸੌ ਪਲੱਸ ਕੰਟੇਨਰ ਆਹ ਸਾਲ ਦੇ ਵਿੱਚ ਅਸੀਂ ਭੇਜ ਚੁੱਕੇ ਆਂਗੇ। ਅਸੀਂ ਇੰਨੇ ਕੁ ਵੈਲ ਟ੍ਰੇਨਡ ਹੈਗੇ ਆ ਕਿ ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਉਣੀ।
ਬਾਈ, ਆਪਾਂ ਨੂੰ ਤਾਂ ਪਤਾ ਲੱਗ ਗਿਆ, ਜਿਹੜਾ ਆਪਾਂ ਨੂੰ ਵੀਡੀਓ ਦੇਖਣ ਵਾਲੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ?
ਬਾਈ ਜੀ, ਤੁਸੀਂ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਬੈਠੇ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰਨਾ ਦਿੱਤੇ ਗਏ ਨੰਬਰ ਦੇ ਉੱਤੇ, ਜਾਂ ਫਿਰ ਸਾਡੀ ਆਈਡੀ ਹੈ ਵੀਰੇ ਬਰਨਾਲਾ ਵੁੱਡਸ, ਉਹਦੇ ਉੱਤੇ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ, ਆਪਣੀ ਜਾਣਕਾਰੀ ਸਾਨੂੰ ਸ਼ੇਅਰ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈ ਸਕਦੇ ਹੋ।